ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਤੇ ਸਵੇਰ ਸਵੇਰ ਆ ਗਿਆ ਆਪਾਂ ਖੇਤ, ਤੇ ਖੇਤ ਆਉਣ ਸਾਰ ਹੀ ਵਲੌਗ ਦੀ ਸਟਾਰਟਿੰਗ ਕਰਤੀ। ਤੇ ਹਜੇ ਮੇਰੇ ਹਿਸਾਬ ਨਾਲ ਅੱਠ ਕੀ ਵਜੇ ਹੈਗੇ, ਤੇ ਮੈਂ ਫਿਰ ਮੁੜ ਕੇ ਦੁਪਹਿਰੇ ਹੋ ਜਾਂਦੀ ਗਰਮੀ ਬਾਬੇ ਹੋਣਾ, ਤੇ ਮੈਂ ਟਾਈਮ ਨਾਲ ਨੀਰਾ ਵੱਢ ਕੇ ਤੇ ਸਿੱਟ ਜੀਏ। ਤੇ ਇੱਕ ਫਿਰ ਰੰਗ ਲਾਉਣਾਗਾ ਬਾਬੇ ਦੇ ਕਬੂਤਰਾਂ, ਕੱਲ੍ਹ ਤਾਂ ਨਹੀਂ ਲੱਗਿਆ ਹਨਾ, ਤੇ ਅੱਜ ਰੰਗ ਲਾਉਣਾ ਹੋਊ ਸੌ ਪਰਸੈਂਟ ਪੱਕੀ ਗੱਲ ਆ। ਬਾਬਾ ਆ ਗਿਆ ਉਹ ਰਿਸ਼ਤੇਦਾਰੀ ਚੋਂ, ਤੇ ਤਾਂ ਕਰਕੇ ਮੈਂ ਚੱਲ ਨੀਰਾ ਚਾਰਾ ਵੱਢ ਲਈਏ। ਤੇ ਨਾਲੇ ਆਪਣੇ ਬੁੱਢਾ ਪਾਣੀ ਲਾਇਆ ਉਹਦੇ ਆਪਾਂ ਨਾ, ਕੱਲ੍ਹ ਪਰਸੋਂ ਲਾਇਆ ਸੀ ਪਾਣੀ ਮੈਂ, ਉਹਦਾ ਵੀਡੀਓ ਨਹੀਂ ਬਣਾਈ। ਤੇ ਰੇਹ ਰੂਹ ਪਾ ਦਿਆਂਗੇ। ਤੇ ਬਸ ਚਲੋ ਰ- ਰੂੜੀ ਲਾਈ ਗਈ ਸਭ ਤੋਂ ਪਹਿਲਾਂ ਨਾ ਗੱਡੀ ਚੋਂ, ਤੇ ਨੀਰਾ ਵੱਢ ਕੇ ਤੇ ਬਸ ਚੱਲ ਗਏ ਦਵਾ ਦਵ ਹਨਾ। ਤੇ ਬਾਕੀ ਫੇਰ ਸ਼ੇਅਰ ਕਰਦੇ ਤੁਹਾਡੇ ਨਾਲ ਆਪਾਂ। ਲਓ ਜੀ, ਨੀਰਾ ਵੱਢ ਕੇ ਕਰਤਾ ਆਪਣੀ ਗੱਡੀ 'ਚ ਲੋਡ, ਠੀਕ ਹੈ। ਤੇ ਚੱਕ ਲਈ ਦਾਤੀ। ਤੇ ਇੱਕ ਤਾਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਪਾਈਏ ਆਪਾਂ ਬੂਝੜਾ ਰੇਹ ਹਨਾ, ਰੇਹ ਪਾ ਦਈਏ ਇਹ ਚ, ਤੇ ਫੇਰ ਵੇਖਦੇ ਟਾਈਮ ਕੀ ਹੋ ਗਿਆ। ਤੇ ਯਾਰ ਗਾਂਹ ਵਾਲੇ ਖੇਤ ਵੀ ਗੇੜਾ ਗੂੜਾ ਮਾਰ ਕੇ ਆਉਣਾ ਕਿ ਕੀ ਹਿਸਾਬ ਕਿਤਾਬ ਆ ਨਾ। ਤੇ ਕਿਰਾਂ ਰੇਹ ਪਾਈਏ ਨਾ ਬਾਬੇ, ਪਾਣੀ ਪੂਣੀ ਪੀ ਲਈਏ, ਤੇ ਬਾਕੀ ਫੇਰ ਵੇਖਦੇ ਕੀ ਬਣਦਾ। ਤੇ ਫਿਰ ਮਨਪ੍ਰੀਤ ਨੂੰ ਫੋਨ ਲਾ ਕੇ ਪੁੱਛਦਾ ਵੀ ਬਾਬਾ ਘਰੇ ਐ, ਘਰੇ ਹੋਇਆ ਤਾਂ ਰੰਗ ਲਾ ਦਿਆਂ ਕਬੂਤਰਾਂ ਦੇ। ਜੀ ਨੀਰਾ ਵੱਢ ਕੇ ਲੋਡ ਕਰਤਾ ਸੀ, ਰੇਹ ਪਾਤੀ, ਠੀਕ ਹੈ, ਸਾਰੇ ਕੰਮ ਹੋ ਗਏ ਕੰਪਲੀਟ। ਤੇ ਹੁਣ ਆਪਾਂ ਚੱਲਦੇ ਹਾਂ ਗਾਂਹ ਵਾਲੇ ਖੇਤ ਆਪਣੇ ਨਾ, ਤੇ ਗਾਂਹ ਵੀ ਗੇੜਾ ਸ਼ੇੜਾ ਮਾਰ ਆਈਏ, ਤੇ ਬਾਕੀ ਫੇਰ ਵੇਹਣੇ ਘਰੇ ਚੱਲਣਾ, ਵੇਖਣਾ ਕੀ ਹੈ, ਵਾਰੀ ਵਾਰੀ ਆਖਦੇ ਨੇ ਫੇਰ ਵੇਹਣੇ ਫੇਰ ਵੇਹਣੇ। ਚਲੋ ਬਾਬੇ ਚੱਲੀਏ ਆਪਾਂ ਨਾ। ਆ ਗਏ ਜੀ ਖੇਤ, ਤੇ ਗੇੜਾ ਸ਼ੇੜਾ ਮਾਰਿਆ ਉੱਤੋਂ ਦੀ ਵਾਹਨ ਦੇ, ਕਣਕ ਕੁਣਕ ਲਈ ਵੇਖ ਵਧੀਆ ਚੰਗੀ ਤਰ੍ਹਾਂ ਨਾਲ। ਤੇ ਬਸ ਹੁਣ ਚੱਲਦੇ ਆਂ ਘਰ ਕੋ, ਠੀਕ ਹੈ, ਪੰਜ ਸੱਤ ਮਿੰਟ ਬਹਿ ਕੇ ਇੱਥੇ ਤੇ ਚੱਲਦੇ ਆਂ ਘਰੇ, ਰੋਟੀ ਪਾਣੀ ਛਕ ਕੇ, ਤੇ ਉਦੋਂ ਬਾਅਦ ਚ ਵੇਖਾਂਗੇ ਵੀ ਕੀ ਬਣਦਾ ਹਨਾ। ਤੇ ਖੇਤੋਂ ਆ ਗਏ ਸੀ, ਰੋਟੀ ਪਾਣੀ ਖਾ ਲਿਆ ਤੇ ਚੱਲਦੇ ਆਂ ਮਨਪ੍ਰੀਤ ਕੋਲੇ।
ਚੱਲ ਕੇ ਛੱਡੀ ਪਿਆ ਕਬੂਤਰ ਮੈਨੂੰ ਲੱਗਦਾ। ਕੱਲ ਬੰਦੀ ਸੀ ਤੇ ਅੱਜ ਬੰਦੀ ਤੇ ਹੈ ਨਹੀਂ, ਤੇ ਉੱਡੇ ਫਿਰਦੇ ਆ। ਚਲੋ ਚੱਲ ਕੇ ਦਿਖਾਉਣੇ ਤੁਹਾਨੂੰ ਹਨਾ। ਇਧਰ ਚੋਬਰ ਵੀ ਆ ਗਿਆ, ਮੈਂ ਵੀ ਆ ਗਿਆ, ਸ਼ੌਂਕੀ ਜੱਟ ਪਿਆ ਅੰਦਰ। ਤੇ ਕਬੂਤਰ ਤੂੰ ਹੀ ਡਵਾ ਗਿਆ ਬੱਚੀ?
ਹਾਂ।
ਸਾਰੇ ਫਿਰਦੇ ਨੇ ਆਪਣੇ ਵੱਡ ਲੁੱਟ ਕਰਦਾ ਨਾ।
ਫਿਰਦੇ ਆ।
ਤੇ ਬਈ ਅੱਜ ਆਪਾਂ ਰੰਗ ਲਾਉਣਾ ਸੀ ਬਾਬੇ ਦੇ ਕਬੂਤਰਾਂ ਦੇ।
ਲਾਏ ਹੁਣ।
ਹੁਣ?
ਹੁਣ ਤਾਂ ਕਿੱਥੇ ਲਾਏ?
ਤੇ ਫੇਰ ਹੁਣ ਤਾਂ ਪੇਪਰ ਅੱਜ ਮੁੰਡੇ ਦਾ।
ਆ ਕੇ ਲਾਇਆਵਾਂਗੇ।
ਕਿੰਨੇ ਵਜੇ ਨੂੰ ਆ ਜਾਏਗਾ ਤੂੰ?
ਦੋ ਕੁ ਵਜੇ ਆ ਜਾਣਾ ਉਹਨਾਂ ਨੂੰ। ਡੇਢ ਕੁ ਵਜੇ।
ਤੇ ਚੱਲ ਤਿੰਨ ਸਾਢੇ ਤਿੰਨ ਚੱਲ ਵੜਾਂਗੇ ਉੱਥੇ ਨਾ, ਪੁੱਛ ਲੈ ਬਾਕੀ ਬਾਬਾ ਆਇਆ ਕਿ ਨਹੀਂ ਆਇਆ ਰਿਸ਼ਤੇਦਾਰੀ ਚੋਂ?
ਹੂੰ। ਆ ਗਿਆ ਹੋਊਗਾ।
ਸ਼ਾਇਦ ਆ ਗਿਆ ਹੋਊਗਾ। ਬਾਕੀ ਫਿਰ ਅੱਜ ਤੱਕ ਤਾਂ ਕੈਂਸਲ ਹੀ ਆ, ਫਿਰ ਹੁਣ ਘੰਟਾ ਤਾਂ ਪੈਣਾ ਹੀ ਹੋਊ ਇਹਨੂੰ ਇੱਥੇ।
ਹੂੰ।
ਖੇਡ ਕੇ ਤਾਸ ਖੇਡ ਕੇ ਲੱਗੇ ਮੈਂ ਤੱਕ ਦੀ।
ਲਿਆ, ਹਾਲੇ ਤਾਂ ਬਹੁਤ ਟਾਈਮ।
ਚੱਲ ਮੈਂ ਲਿਆਉਣਾ ਇਹਨੇ ਖਿੱਚਣ ਲੱਗੇ ਕੰਮ ਤੜਕੋ ਤੜਕੀ। ਚੋਬਰਾ ਕੇ ਚੋਬਰਾ ਮੈਂ ਪੇਪਰ ਕਰਨ ਜਾਣਾ, ਉਦੋਂ ਪਹਿਲਾਂ ਪਹਿਲਾਂ ਕਹਿੰਦਾ ਤਿੰਨ ਚਾਰ ਮੇਰੇ ਨਾਲ ਮਿੱਤਾ ਲਵਾ ਦੇ ਕਹਿੰਦਾ ਬਸ।
ਹੂੰ।
ਹਾਂ, ਤੇ ਉਹ ਬਾਕੀ ਮੈਂ ਤਾਂ ਖੇਡਦਾ ਨਹੀਂ ਸੀ, ਇਹ ਮੇਰੀ ਮਿਹਨਤ ਜੀ ਬਾਲੀ ਕੱਢਦਾ ਇੱਕ ਤੇਰੇ, ਤਾਂ ਕਰਕੇ ਫਿਰ ਮੈਨੂੰ ਹੋ ਜਾ ਭੰਨ ਘੜ ਕਰਨੀ ਪੈਂਦੀ ਹੈ ਕਿ ਨਹੀਂ।
ਧੱਕੇ ਨਾਲ ਊਂ ਤਾਂ ਮਲਾਉਂਦਾ ਨਹੀਂ ਸੀ। ਹੂੰ।
ਲਓ ਜੀ, ਤੇ ਹੁਣ ਚੱਲਦੇ ਆਂ ਘਰ ਨੂੰ। ਚੋਬਰ ਵੀ ਗਿਆ ਪੜਨ, ਮਤਲਬ ਪੇਪਰ ਦੇਣ, ਤੇ ਮਨਪ੍ਰੀਤ ਵੀ ਥੋੜਾ ਕੰਮ ਗਿਆ ਬਾਹਰ ਹਨਾ। ਤੇ ਮੈਂ ਥੋੜਾ ਮੈਨੂੰ ਵੀ ਕੰਮ, ਮੈਂ ਜਾਣ ਲੰਬੀ ਜਾ ਕੇ ਥੋੜਾ ਜਿਹਾ ਥੋੜਾ ਸਮਾਨ ਸਮੂਨ ਲੈ ਕੇ ਆਉਣਾਗਾ। ਤੇ ਚਲੋ ਚੱਲਦੇ ਆਂ ਘਰੇ ਤੇ ਫੇਰ ਚੱਲਦੇ ਆਂ ਲੰਬੀ ਹਨਾ ਆਪਾਂ ਉਦੋਂ ਬਾਅਦ 'ਚ। ਜੀ ਆਏ ਸੀ ਲੰਬੀ ਮੈਂ ਤੇ ਮੇਰਾ ਚੋਬਰ ਮੁੰਡਾ ਮੇਰਾ ਖੰਡ ਕਿਵੇਂ ਆ, ਬਿਸਕੁਟ ਕਢਵਾਇਆ ਬਾਬਿਓ। ਤੇ ਬਸ ਕੰਮ ਨੇੜੇ ਹੀ ਹੈ ਤੇ ਭੱਠੀ ਚੱਲੀ ਜਾਂਦੇ, ਪੇਟੀ ਲੈ ਕੇ ਆਏ ਖਰੀਦ ਕਰੀ ਤਿੰਨ ਲੱਖ ਰੁਪਏ ਦੀ। ਤੇ ਕੁਰਸੀਆਂ ਹੀ ਵੇਖ ਕੇ ਹੀ ਜਵਾਕ ਵਾਸਤੇ ਪੀ ਯਾਰ, ਜਿਹੜੀ ਛਾਤੀ ਇਹਦੇ ਨਹੀਂ ਪੈਂਦੀ ਹੁੰਦੀ ਉਹ ਪਰਲੇ ਪਾ ਚੱਲਦੇ ਆ ਫਿਰ ਤੇ ਲੰਬੀਆਂ ਜੀ। ਇੱਕ ਦੁਕਾਨ ਤੇ ਪੁੱਛਿਆ, ਉਹ ਕਹਿੰਦਾ ਵਿਕ ਗਈਆਂ, ਸਾਡੇ ਕੋਲ ਵੀ ਹੈ ਨਹੀਂ ਹੁਣ ਨਾ। ਤੇ ਆਹ ਪੇਟੀ ਫੜਾ ਦਈਏ ਤੇ ਚੱਲੀਏ ਮੁੰਡੇ ਆਪਾਂ ਨਾ ਵੇਖ ਕੇ ਆਈਏ ਯਾਰ। ਲਓ ਜੀ, ਤਿਆਰ ਹੋ ਗਏ, ਪਾਈਏ ਫਿਰ ਪੇਟੀ ਚ ਕਿ ਕਸਰ ਆ ਜੀ। ਬਹੁਤ ਵਧੀਆ ਬਣ ਗਏ, ਇੱਕ ਨੰਬਰ ਆ ਜਾਵਾਂ। ਚੱਲੀਏ ਚੋਬਰਾ ਫਿਰ ਪਿੰਡ, ਪੱਕੀ ਗੱਲ ਹੈ। ਮੈਂ ਤੇ ਚੋਬਰ ਚੱਲ ਪਏ ਫੇਰ ਬਾਬੇ ਕੋਲੇ ਰੰਗ ਲਾਉਣ ਉਹਦੇ ਕਬੂਤਰਾਂ ਦੇ। ਤੇ ਪੁੱਛਿਆ ਅੱਜ ਵੀ ਨੀ ਚੋਬਰ ਆਪਾਂ ਕਿਤੇ ਕੱਲ ਵਾਲੀ ਵੀਡੀਓ ਆਈ ਹੋ ਕੇ ਤੇ ਖੱਦਾ ਉਵੇਂ ਫੇਰ ਪਏ।
ਉਹ ਮੈਂ ਵੇਖ ਕੇ ਆਉਂਦਾ। ਨਹੀਂ ਨਹੀਂ, ਬਾਈ ਪਿਆ ਗਾ ਜਾਲ ਚ ਪਾਈ ਪਿਆ।
ਬਾਈ ਪਿਆ ਬਾਰਾਂ ਲਾਉਣਾ, ਬਾਰਾਂ ਹੈਗੇ ਨਾ ਹੈ ਮਿਸ ਕਰੀ ਪਏ ਤੇ ਨਹੀਂ ਇੱਕ ਉਹ ਢਾਈ ਡੂਈ ਜਾਂਦੇ।
ਬਾਰਾਂ ਉਹ ਅੱਧੇ ਤਾਂ ਮਿਸ ਕਰੀ ਪਿਆ। ਅੱਧੇ ਮਿਸ ਕਰੀ ਪਿਆ। ਹੂੰ। ਇੱਕ ਇੱਕ ਤਾਂ ਮਤਲਬ ਕੋਠੀ ਤੇ ਰਹਿੰਦਾ ਹੈਗਾ ਬਹਿਣ ਲੱਗ।
ਅੱਛਾ, ਆਉਣ ਸਾਰਾ ਬਾਉਣ ਵੀ ਲਾਦੇ।
ਹੋਰ।
ਚਲ ਆਹ ਜੀ ਮਾੜਾ ਕਰਿਆ ਕੰਮ। ਚਲੋ ਜੀ ਚੱਲਦੇ ਨੇ ਬਾਬੇ ਦਾ ਪਤਾ ਲੈਨੇ ਆ ਜਾ ਕੇ ਬਾਬੇ ਜੀ ਕੋਲੇ, ਤੇ ਬਾਬੇ ਦਾ ਲੈ ਕੇ ਆਸ਼ੀਰਵਾਦ ਮਾਰ ਕੇ ਥਾਪੀ ਸੀ। ਹੁਣ ਕਬੂਤਰ ਦਿਖਾਉਣੇ ਆ।
ਪਿੰਜਰੇ ਪਾ ਪਾ ਤੇ ਲਾਈ ਚੱਲਾਂਗੇ ਨਾ।
ਆ ਬੈਠੇ। ਕਿੰਨੇ ਲੈ ਬਾਬਾ ਦੇ ਕਬੂਤਰ?
ਬਾਰਾਂ।
ਬਾਰਾਂ ਲੈ ਆ ਤੇ ਬਾਰਾਂ ਦੇ ਬਾਰਾਂ ਦੇ ਰੰਗ ਲਾ ਦਈਏ ਫਿਰ ਅੱਜ ਕੰਮ ਨਿਬੇੜ ਹੀ ਦਿੰਨੇ ਆ ਹਨਾ। ਲੈ ਬਾਬਾ ਤੈਨੂੰ ਜਿਹੜੇ ਪਤਾ ਕੱਢ ਲੈ ਫਿਰ ਤੂੰ ਹੈ।
ਬਾਹਰ ਭੇੜੀਆ ਮੈਂ ਫੜ ਫੜ ਕੇ।
ਤੂੰ ਐ ਕਰ ਪਿੰਜਰਾ ਵਿੱਚ ਲੈ ਬਾਬਾ, ਵਿੱਚ ਅੰਦਰ ਪਿੰਜਰਾ
ਨਹੀਂ ਵੀ ਲਾਲਾ ਕਹਿੰਦੇ ਸਿੱਟ ਚੱਲਾਂਗੇ।
ਕਿਹੜਾ ਸਾਰੇ ਚ ਪਾ ਲੈਨੇ ਆ, ਮੁੜ ਕੇ ਲਾ ਕੇ ਇੱਕ ਇੱਕ ਛੱਡੀ ਚੱਲਾਂਗੇ ਵਿੱਚ ਬਸ ਸੁਕਾ ਸੁਕਾ ਕੇ।
ਲਾ ਲਾ ਕੇ। ਚਾ ਬਾਬਾ ਫੜੀ ਲੈ, ਪਿੰਜਰੇ ਪਾਈ ਜਾਂਦੇ।
ਕਿਹਨਾਂ ਤੂੰ ਫੜੇ ਹੀ ਚੱਲ ਤੇ ਪਿੰਜਰੇ ਪਾਈ ਜਾਂਦੇ ਬਸ, ਪਿੰਜਰੇ ਪਾ ਕੇ ਸ਼ਾਮ ਵੇਲੇ ਚੱਲਾਂਗੇ ਆਪਾਂ ਹੈ।
ਦੋ ਮਿੰਟਾਂ ਚ ਪਾ।
ਬਾਹਾਂ ਅਸੀਂ ਪਿੰਜਰਾ ਫੜਾ ਦੇ ਭਰ ਕੇ, ਬਾਬਾ ਫੜਾ ਦੂ ਆਪਾਂ ਤੈਨੂੰ। ਬਸ ਸਹੀ ਆ, ਮੈਂ ਡੱਟ ਲਿਆ ਕਰਾਂ ਬਾਬਾ। ਆ ਕਿਵੇਂ ਆ ਜਾਉਰਾ ਤੂੰ ਪਹਿਲਾਂ ਵਾਲੇ ਦਿਨ ਕੀ ਬਣਿਆ ਚੋਦਾ ਪੜਾਉਂਦੀ ਮੈਡਮ ਵਧੀਆ।
ਰੱਖ ਲੈ। ਠੀਕ ਹੈ।
ਬਾਬੇ ਦਾ ਕਬੂਤਰ ਸੀਗਾ ਉਹ 'ਚ ਕਿਹੜਾ ਸੀਗਾ ਜਿਹੜਾ ਉੱਡ ਗਿਆ?
ਹਾਂ,
ਅਹ ਬਗਲ ਚ ਖਣੀ ਸੀਗਾ, ਫਿੱਕਾ ਹਰ ਰੰਗ ਕਹਿੰਦਾ ਬਾਬਾ।
ਉਹ ਕਰਦਾ
ਇੱਥੋਂ ਉਹ ਫਿਰ ਦਿਖਾੜ ਜਾ ਮੁੰਡਾ। ਅਹ ਰੱਬ ਤੁਹਾਡਾ ਭਲਾ ਕਰੇ ਬਾਬਾ ਵੀ ਕਬੂਤਰ ਹੁਣ ਤਾਂ ਬਾਈ ਐਤਕੀ ਛੱਡੂ ਬਾਬਾ ਬਾਰੀਆਂ ਉਸਤਾਦ ਮੇਜਰ ਜਮਾਨਾ ਵਾਲੇ। ਕਿੱਧਰ ਗਿਆ? ਮੈਂ ਦਿਖਾਉਣ ਨੂੰ ਫਿਰਦਾਗਾ। ਆ ਹੁਣ ਜੇ ਮੈਂ ਥੱਲੇ ਕਰ ਲਾ ਉਦੋਂ ਆਊਗਾ ਬਾਬਾ। ਕਬੂਤਰ ਕੱਢੀ ਜਾਂਦਾ ਫਿਰ ਹੁਣ ਕਰਾਂ ਬਈ, ਕੱਢ ਲਾ ਵਰਾ ਕੇ ਮੁੰਡਾ ਕਰਾਂ। ਹੋਰ ਵੀ ਹੈ ਕਿ ਇਹੀ ਹੈ ਬਸ ਬਾਬਾ? ਆਇਆ ਫਿਰ ਬਈ, ਚੋਬਰਾ ਚੱਕ ਸਿੱਧੇ ਕਰ ਲੈਣ
ਉਹ ਕਰ
ਬਾਰੇ ਤੇ ਕੁੰਡੀ ਲਾ ਦੇ।
ਅਰਲ ਕੁੰਡਾ ਜੀ।
ਲੈ ਦਿਖਾਈਏ ਮੈਂ ਛਾਵੇਂ ਰੱਖ ਲਾ ਵਧੀਆ।
ਬਾਰੀ ਮੇਰੇ ਕਿਹੜਾ ਅਰਲ ਕੁੰਡਾ ਲੱਗਿਆ
ਮੈਂ ਹੁਣ ਫੜੀ ਤੇ ਰੰਗ ਤੇਰਾ ਬਾਈ ਲਾਊ ਖੁਦ ਆਪ ਮਾਲਕ, ਠੀਕ ਹੈ, ਮੂਹਰੇ ਹੋ ਕੇ।
ਲਾਲ। ਹੋਰ ਜੀ।
ਉਹ ਉਸਤਾਦ ਜੀ ਹਾਂ ਉਹੀ ਫਿਰ ਤੇਰਾ ਬਣਾ ਦੇ। ਹੋਰ ਵੀ ਇੱਧਰ।
ਪੂਜੀ ਵਾਲਾ ਨਾ ਆਪ ਪੂਜੀ ਰੰਗ
ਲਓ ਜੀ, ਆਹ ਬਾਬੇ ਦੇ ਕਬੂਤਰ। ਬਾਕੀ ਕੱਲਾ ਕੱਲਾ ਕੱਢ ਕੇ ਦਿਖਾਵਾਂਗੇ, ਐ ਨਹੀਂ ਗੱਲ ਬਣਦੀ, ਸਵਾਦ ਨਹੀਂ ਹੁੰਦਾ। ਟਾਈਮ ਲੈਪਸ ਲਾ ਦਈਏ ਤੇ ਇੱਕ ਸੈੱਟ ਰਹੂ ਕੰਮ ਹਨਾ। ਲਓ ਜੀ, ਢਿੱਡ ਜਾ ਤੇ ਟੂ ਸੌ ਦੇ ਢਿੱਡ ਕਰਤਾ ਦਾ ਤੇ ਇੱਕ ਦੀ ਬਗਲ
ਮੈਂ ਕਰਤਾ ਮੈਂ ਥੱਲੇ ਹੋ ਗਿਆ।
ਕਿਵੇਂ ਬਾਬਾ? ਟਿਬੜੀ ਦਾ ਨੰਬਰ ਯਾਦ ਆ?
ਬਗਲ ਫੂੰਜਾ ਕਰਤਾ ਕਦਾ ਹੈ ਦੇ ਕਰਤਾ। ਲਓ ਇੱਧਰ ਜੀ, ਕਾਲਾ ਜੀ ਲੱਗੇ ਹੋਏ ਇੱਧਰ ਢਿੱਡ ਕਰੀ ਜਾਂਦੇ ਗੁਲਾਬੀ ਤੇ ਟੌਰੀ ਕਰ ਦੇ ਨਾਲ ਇਹਦੀ। ਮਾੜਾ ਚੌੜਾ ਹੋਰ ਕਰ ਦੇ, ਚੌੜਾ ਕਰ ਦੇ ਮਾੜਾ ਮਾੜਾ।
ਬਾਈ ਤੂੰ ਬਾਹਲਾ ਨਹੀਂ ਚੌੜਾ ਕਰੀਏ, ਬਾਹਲਾ ਨਹੀਂ ਹਿੱਦੂ।
ਬਸ ਇਦੂ ਥੱਲੇ ਨਹੀਂ, ਇਹ- ਇਹਦੇ ਬਰੋਬਰ ਕਰ ਦੇ ਬਸ। ਹੂੰ
ਡਾ ਕੇ ਵੇਖੋ ਤੁਸੀਂ ਫੇਰ ਹੀ ਆਵੇ।
ਇੱਧਰ ਸਹੀ ਹੈ। ਮ- ਚੌੜਾ ਜਿਹਾ ਕਰ ਦੇ ਮਾੜਾ, ਇਹਦਾ ਟਿੱਕਾ ਜਿਹਾ ਬਣ ਜੂ ਤਾਂ ਜਾ ਕੇ ਤਾਂ ਦਿਸਣਾ ਨਹੀਂ ਰੰਗ ਇਹਨਾਂ ਦਾ।
ਹੂੰ।
ਢਿੱਡ ਦਾ ਘੱਟ ਰੰਗ ਦਿੰਦਾ ਹੁੰਦਾ ਗਾ। ਟੂਸੇ ਟਾਸੇ ਦਾ ਦਿਖ ਜਾਂਦੇ ਵਧੀਆ ਜੇ ਬਗਲਾਂ ਬੁਗਲਾਂ ਤਾਂ।
ਪਚਾਨਵੇਂ ਪਚਾਨਵੇਂ।
ਬਸ ਘਾ ਦੇ ਨੂੰ ਸਮਾਰ ਕੇ ਤਿੰਨਾਂ ਦੇ ਰੰਗ ਲਾ ਗਿਆ, ਇੱਕ ਛੱਡਤਾ ਖੁੱਡੇ ਦਾ ਬਣਾ ਆ ਬਗਲ ਤੇ ਉਹਦੇ ਫੂੰਜਾ ਕਰਿਆ ਸੀ ਉਹਦਾ, ਤਿੰਨਾਂ ਦੇ ਰੰਗ ਲਾਤਾ।
ਹਾਂ।
ਬਾਕੀ ਦਿਖਾਉਣੇ ਆ ਫਿਰ ਜੀ। ਟੌਰੀ ਢਿੱਡ ਕਰਤਾ ਇਹਦਾ, ਦਿਖਾਈ ਇੱਧਰ ਮਾੜਾ ਜਿਹਾ।
ਢਿੱਡ ਨੂੰ ਦਾ ਇਹ ਕੋਟ ਆਪਣਾ ਵੀ ਕੋਟਾ ਕੋਟਾ ਦੇ ਢਿੱਡ ਦਾ ਗਾਂਹ ਤਾਂ ਕੰਡ ਕੰਡ ਹੈ ਕੰਡ।
ਢਿੱਡ ਢਿੱਡ ਵੀ ਕਾ ਹੈ ਕੰਡ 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 ਟੌਰੀ ਕਰਤਾ ਇਹਦਾ। ਇਹ ਛੱਡ ਦੇ ਨੂੰ ਜਾਲ ਚਿਰ। ਲਓ ਜੀ, ਇਹਦੇ ਕਰਤੇ ਦੋਨੀਆਂ ਦੋਨੇ ਹਰੀਆਂ ਕੰਤਾਂ ਹਨਾ, ਸੱਜੀ ਖੱਬੀ ਦੋਨੇ।
ਬੰਦ ਕਰ ਤੜਕੇ ਲਾਵਾਂਗੇ ਫਿਰ।
ਬਾ ਇਹ ਹੋਰ ਤਾਂ ਨਹੀਂ ਕਰਨਗੇ ਆਪਾਂ, ਕੰਤ ਹੀ ਕਰਨੀ ਹੈ?
ਬਹੁਤ ਆ।
ਬਸ ਕੰਤਾਂ ਹੀ ਰੱਖ ਲੈ ਜੀ।
ਹੋਰ ਤਾਂ ਨਹੀਂ ਬਾਬਾ ਕਰਨਾ ਕੋਈ?
ਹੂੰ।
ਠੀਕ ਹੈ ਫਿਰ।
ਬਾਹਲੇ ਰੰਗ ਜੇ ਫਿਰ ਪਤਾ ਹੀ ਨਹੀਂ ਲੱਗਦਾ।
ਹਾਂ ਹਾਂ ਸਹੀ ਗੱਲ ਹੈ ਵੀ।
ਅੱਡੋ ਅੱਡੀ ਨਿਸ਼ਾਨੀ ਦਾ ਅੱਡੋ ਅੱਡੀ ਕਰਨੀ ਹੁੰਦੀ ਹੈ।
ਹਾਂ ਤਾਂ ਇੱਕ ਦੋ ਤਿੰਨ ਤੇ ਚਾਰਾਂ ਦੀ ਲਾ ਦੇਣਾ ਆਪਾਂ।
ਹੂੰ।
ਚਾਰਾਂ ਦੀ ਲਾਤਾ। ਹਾਂ ਇਹਦਾ ਚਾਰ ਆ, ਤਿੰਨ ਆਹ ਹੋ ਗਏ, ਇੱਕ ਖੁੱਡੇ 'ਚ ਗਿਆ ਗਾ। ਉਹ ਛੱਡਤਾ ਤੇ ਹੋਰ ਕੱਢੋ ਹੀ ਨਵਾਂ ਕਬੂਤਰ ਆਪਣਾ ਕੋਈ। ਆਪਾਂ ਦਿਖਾਇਆ ਵੈਸੇ ਕਬੂਤਰ ਕੋਈ ਵੀ ਨਹੀਂ।
ਹੁਣ ਮਾੜਾ ਇੱਕ ਅੱਧਾ ਜਿਹੜੇ ਰਹਿ ਗਏ ਸੌਂਕ ਜਿਹਾ ਕਰਾ ਦੇਗੇ, ਸੌਂਕ ਜਿਹਾ ਕਰਾ ਦੇ ਮੁੰਡਿਆ ਮਾੜਾ ਜਿਹਾ।
ਸੌਂਕ ਜਾ। ਅੜਦਾ ਕਿਤੇ ਤਾਂ
ਅੜ ਗਿਆ ਉਧਰ, ਖੜ ਜਾ। ਹੂੰ, ਖੋਲ ਕੇ ਲਾ ਦੇ ਨੂੰ ਭਿੜਨ ਜਾ ਕਿਤੇ ਲੈ ਕਰਾ ਦੇ ਸੌਂਕ ਰੱਖਾ ਔਖਾ ਸਾਰਾ ਕੁਝ ਇਹਦਾ, ਪੱਲੇ ਪੱਲੇ ਦਾ ਸੌਂਕ ਕਰਾ ਦੇ।
ਇਕੱਠੀ ਵਿਖਾ ਦਾਂਗੇ ਸਾਰੇ ਮਗਰੋਂ।
ਇਕੱਠੇ ਚਲ ਬਾਹਰ ਕਰਾਂਗੇ ਨਾ। ਸਹੀ ਕਿ ਤੇਰੀ ਸਿਆਣੀ ਗੱਲ ਤੇਰੀ, ਰੰਗ ਲਾਈ ਗਏ ਪਹਿਲਾਂ ਇਹਦੇ ਇਹਦੇ ਕਰ ਕੰਡ ਤੇ ਡੰਡਾ ਕਰਤਾ ਕਬੂਤਰ ਦਾ ਦਾ ਤੇ ਬਾਕੀ ਮਗਰੋਂ ਸਾਰੇ ਰੰਗ ਲਾ ਲਾ ਦਿਖਾਵਾਂਗੇ।
ਫਿਰ ਚੁਬਾਰੇ ਦੇ ਉਹ ਆਊਗਾ ਇਧਰ।
ਜਦੋਂ ਸਾਰਿਆਂ ਲੱਗ ਗਏ ਨਾ, ਉਦੋਂ ਕੱਲਾ ਫੜ ਫੜ ਦਿਖਾਵਾਂਗੇ।
ਆ ਫਿਰਦਾ ਆ ਸੀ ਆ ਸੀ।
ਫਿਰ ਬਾਬੇ ਦਾ ਕਬੂਤਰ ਵੀ ਨਿਕਲ ਗਿਆ ਤੇ ਇਹ ਵੀ ਨੂੰ ਬਸ ਸਾਰਾ ਕੰਮ ਨਾ ਹੋ ਜਾਂਦਾ ਸਾਹਮਣੇ, ਉਹ ਹੋ ਜਾਂਦਾ ਸਾਹਮਣੇ।
ਹੋ ਜਾਂਦਾ।
ਆ ਆ ਗਿਆ ਜੀ, ਆ ਫਿਰਦਾ।
ਛੱਡ ਹੋ ਗਿਆ।
ਓਕੇ ਨਾ, ਦੱਸਤਾ ਗਿਆ ਸੀ,
ਮੈਂ ਤਾਂ ਦਿਖਿਆ ਨਹੀਂ, ਛੱਡ ਦਿਖਿਆ।
ਹੈਂ,
ਦਿਖਾ ਦਿੰਦਾ ਮੈਂ ਦਿਖਾਉਣਾ, ਖੜ ਜਾ ਹੁਣ। ਕਾਲਾ ਜੀ ਆਏ ਬੈਠੇ ਇਧਰ, ਭੜਕਾਈ ਜਾਂਦੇ ਆ।
ਆਓ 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 ਆਓ, ਮੁੜ ਆਓ, ਮੁੜ ਆਓ, ਮੁੜ।
ਦਿਖਾਉਂ ਤੈਨੂੰ, ਖੜ ਸਾਹਮਣੇ ਆਉਂ ਤੈਨੂੰ। ਇਹਦਾ ਕਰਤਾ ਆਪਾਂ ਖੱਬਾ ਗੁਲਾਬੀ ਟੂਸਾ ਤੇ ਗੁਲਾਬੀ ਢਿੱਡ, ਠੀਕ ਹੈ।
ਇੱਥੇ ਵੀ ਛਾਂ ਜੀ ਆ ਗਈ ਨਾ। ਹੋਰ ਧੁੱਪ ਕਰ ਲੈਂਦੇ, ਹੋਰ ਕਰ ਲੈਂਦੇ।
ਛਾਂ ਤਾਂ ਬਈ ਆਊਗੀ ਹੁਣ। ਨਹੀਂ ਨਹੀਂ, ਬਸ ਸੈੱਟ ਆ, ਕੋਈ ਨੀ, ਤੂੰ ਛੱਡ ਦਿਆ ਕਰ ਮਾੜਾ ਜਿਹਾ ਫੂਕ ਮਾਰ ਕੇ ਨਾ ਕਿਰਾਂ ਵਿੱਚ ਐਂ ਫੂਕ ਮਾਰ ਪੁੱਠੇ ਲੋਟੇ 'ਚ ਵਿਰਲ ਜੀ ਪੈ ਗਈ।
ਮਾਰ ਤਾਂ ਹਟ ਜਾ।
ਤੇ ਕਿੰਨੇ ਰੰਗ ਲੱਗ ਗਿਆ? ਇੱਕ, ਦੋ, ਤਿੰਨ, ਚਾਰ, ਪੰਜ, ਛੇਆਂ ਦੇ ਲੱਗ ਗਿਆ। ਤੇ ਮਤਲਬ ਤਿੰਨ ਚਾਰ ਕੁ ਰਹਿ ਗਏ ਨਾ, ਤਿੰਨ ਚਾਰ ਕੁ ਰਹਿ ਗਏ ਲਗਭਗ।
ਹੂੰ
ਤੇ ਬਸ ਫੇਰ ਕੱਲਾ ਕੱਲਾ ਬੱਚੀ ਫੜ ਕੇ ਛੱਡੀ ਜਾਊ, ਮੈਂ ਹੁਣ ਦਿਖਾਈ ਜਾਊਂਗਾ। ਬੱਚੀ ਛੱਡੀ ਜਾਊ ਖੁੱਡੇ 'ਚ, ਮੈਂ ਦਿਖਾਈ ਜਾਊਂਗਾ। ਇੱਕ ਛੱਡ ਦਿੱਤਾ ਨਾ, ਬਸ ਘਾ ਕੇ ਤੇ ਹੁਣ ਦੂਜੇ ਨੂੰ ਵੜ ਦਿਆਂਗੇ। ਬਾਬਾ ਵੀ ਜ਼ੋਰ ਲੱਗਿਆ ਪਿਆ ਬਾਬੇ ਦਾ ਵੀ। ਆਹ ਫਿਰਦਾ ਕਬੂਤਰ, ਆ ਜਾਂਦਾ। ਇਹ ਰਹਾ ਜੀ, ਇਹ ਰਹਾ, ਇਹ ਰਹਾ। ਇਹ ਉਹ ਉੱਡਿਆ ਕਿ ਡਾਇਆ ਕਿ ਕੀ ਕੁਛ ਹੈ?
ਉੱਡ ਗਿਆ ਬਾਬੇ ਤੋਂ, ਆਪਣੇ ਤੋਂ ਪਹਿਲਾਂ ਉੱਡ ਗਿਆ।
ਉੱਡ ਗਿਆ ਬਾਬੇ ਦਾ ਨਾ। ਇਹ ਨਵੇਂ ਆ, ਨਵੇਂ ਲਿਆਂਦੇ ਸਾਰੇ ਬਾਬੇ ਨੇ ਕਬੂਤਰ ਆਹ ਵਾਲੇ, ਠੀਕ ਹੈ ਨਾ? ਇਹ ਵਾਲੇ ਸਾਰੇ ਨਵੇਂ ਲਿਆਂਦੇ। ਹਾਂ, ਓਕੇ ਹੈ। ਇਹਦਾ ਵੀ ਕਰਤਾ ਕੰਡ ਤੇ ਟੂਸਾ। ਓਕੇ ਬਾਜੀ, ਰਿਪੋਰਟਾਂ ਜਮਾ।
ਓਕੇ ਜਨਾਬ, ਬਾਲੇ ਵਧੀਆ।
ਤੇ ਸਾਰਿਆਂ ਨੇ ਕੰਡ ਢਿੱਡ ਕਰਨੀ ਹੈ। ਇਹਦਾ ਨਹੀਂ ਆਹ ਨਹੀਂ ਜਿਹੜਾ ਕਾਲਾ ਚੀਨਾ ਆਇਆ ਬੈਠਾ ਨਾ, ਇਹਦਾ ਮਾੜਾ ਕੰਡ ਕਰਨਾ, ਮਾੜਾ ਹੋਰ ਚੌੜਾ ਕਰਨਾ ਤਾਂ ਹੁਣ ਜਗ੍ਹਾ ਸਮਾਰ ਕੇ।
ਕੋਈ ਨਹੀਂ ਸਰ,
ਤੇ ਇੱਕ ਉਹਦੇ ਵੀ ਕੀ ਆ, ਸੱਤ ਆਇਆ ਬਣਿਆ ਪਿਆ ਪਰਲੇ ਦੇ, ਕਾਲਾ ਲੱਗ ਗਿਆ ਉਹਦੇ ਪਰਲੇ ਦੇ, ਉਹ- ਉਹਦੇ ਢਿੱਡ ਦਾ ਤੇ ਘੰਟ ਦਾ ਹੋਰ ਹੀ ਕੋਈ ਕਰਤਾ ਉਹਨੇ। ਸੈਵਨ ਬਣ ਗਿਆ, ਸੈਵਨ। ਬਸ ਫੂਕ ਜੀ ਮਾਰਦੇ, ਸੁਕਾ ਦਵਾ ਪਰੇ ਨੂੰ ਹੋ ਗਿਆ ਯਾਰ।
ਉਹ ਰੰਗ ਪੈ ਗਿਆ।
ਆਹ ਰੰਗ ਦਾ ਕੋਈ ਗੱਲ ਨਹੀਂ, ਸੁਕਾ ਦੇਣ ਸਮਾਰ ਕੇ। ਇਹਦਾ ਕਲਰ ਕਰਤਾ ਕੰਡ, ਟੌਰੀ ਤੇ ਝਾਲਰ, ਹਰਾ ਕੰਡ।
ਟੌਰੀ ਝਾਲਰ ਸਾਹਮਣੇ ਲਾ ਦੀ ਇਹਦਾ।
ਹਾਂ, ਥਾਂ ਨਾਲ ਕੱਢ ਲੈਨੇ। ਲੈ ਲਓ ਜੀ, ਸੈੱਟ ਆ ਜਮਾ। ਕਿੰਨੇ ਰਹਿ ਗਏ ਮਗਰ? ਇੱਕ ਰਹਿ ਗਏ, ਦੋ
ਇੱਕ ਰਹਿ ਗਿਆ, ਆ ਰਹਿ ਗਿਆ ਆਹ ਆ
ਇੱਕ
ਤੇ ਇੱਕ ਮੱਲਾ। ਇਹਦਾ ਕੀ ਹੱਲ ਜਿਹਾ ਕਰਿਆ ਪਿਆ ਇਹਦਾ ਕਿ ਸਹੀ ਆ? ਆ ਲੱਤਾਂ ਹੀ ਕਰੀ ਦੀਆਂ
ਸਹੀ ਹੈ ਯਾਰ, ਸਹੀ ਹੈ।
ਸਹੀ। ਓਏ ਉੜਦੇ ਤਾਂ ਦਿਸੂਗਾ ਇਹਦਾ।
ਉੜ ਤੇ ਲੱਤਾਂ ਇਕੱਠੀਆਂ ਕਰ ਲਓ, ਇਹ ਜਹਾਜ਼ ਵਾਂਗੂ ਮਤਲਬ ਵਿੱਚ ਟਾਇਰ ਵਾੜ ਦੋ ਆਪਦੇ।
ਹੂੰ ਉਹ ਜੀ
ਤੇ ਬਸ ਇੱਕ ਦੋ ਕਬੂਤਰ ਰਹਿ ਗਏ ਤੇ ਬਾਅਦ ਹੁਣ ਸਾਰਿਆਂ ਦੇ ਰੰਗ ਦਿਖਾਵਾਂ।
ਉਹ ਹਵਾ। ਲਾਸਟ ਲਾਸਟ ਕਬੂਤਰ ਹੈ ਤੇ ਗੁਲਾਬੀ ਟੂਸੇ
ਲਾਸਟ ਕਬੂਤਰ ਆਪਣਾ ਨਾ, ਹਰਾ ਢਿੱਡ ਕਰਤਾ ਦੇ ਤੇ ਗੁਲਾਬੀ ਟੂਸੇ ਕਰਨੇ ਆ।
ਛੱਡ ਦੇ, ਸਾਰੇ ਵਿਖਾ ਦਾਂਗੇ,
ਬਸ ਛੱਡ ਦੇ, ਕੱਲਾ ਕੱਲਾ ਖੁੱਡੇ ਛੱਡਦਾ ਫੜ ਕੇ ਤੇ ਦਿਖਾਈ ਚੱਲਾਂਗੇ ਵੀ ਇਹਦੇ ਆਹ ਲੱਗਿਆ, ਆਹ ਲੱਗਿਆ, ਠੀਕ ਆ।
ਖੁੱਡੇ 'ਚ ਬੈਠੇ ਵਿਖਾ ਦਾਂਗੇ।
ਨਹੀਂ, ਕੱਲਾ ਕੱਲਾ ਛੱਡੀ ਚੱਲੀ ਤੂੰ ਫੜ ਫੜ ਕੇ ਵਿੱਚੋਂ ਤੇ ਮੈਂ ਵੀਡੀਓ ਬਣਾ ਦੂੰਗਾ, ਠੀਕ ਹੈ।
ਠੀਕ। ਹਰਾ ਢਿੱਡ ਤੇ ਦੋਵੇਂ ਗੁਲਾਬੀ ਟੂਸੇ,
ਲਓ ਜੀ, ਹਰਾ ਢਿੱਡ ਕਰਤਾ ਇਹਦਾ ਤੇ ਦੋਨੇ ਗੁਲਾਬੀ ਹੋ ਗਏ ਟੂਸੇ ਇਹਦੇ। ਤੇ ਹਜੇ ਇੱਕ ਰਹਿ ਗਿਆ ਸੀ, ਉਹਨੂੰ ਭੁਲੇਖਾ ਪੈ ਗਿਆ ਸੀਗਾ।
ਉਹਦੇ ਟੂਸਾ ਕਰ ਦਾਂਗੇ,
ਉਹਦੇ ਢ- ਢਿੱਡ ਕਰ ਦਿਆਂਗੇ ਕੱਲਾ ਨਾ ਨਾਲ ਕਿ ਟੂਸਾ ਕਰ ਦਈਏ?
ਟੂਸਾ ਕਰ ਦਾਂਗੇ।
ਟੂਸਾ ਕਰ ਦੇ ਉਹਦੇ ਹਰੀਆਂ ਬਗਲਾਂ ਉਹਦੀਆਂ ਪਹਿਲਾਂ ਹੀ ਤੇ ਨਾਲ ਟੂਸਾ ਕਰ ਦਿਆਂਗੇ।
ਹੂੰ ਆ ਬੈਠਾ।
ਦਿਖਾ ਦੇ।
ਹੂੰ ਆ ਕੀ ਚੱਲ ਪਿਆ?
ਬੋਲੋ।
ਹੁਣ ਆਇਆ
ਇਹ ਤਾਂ ਦਿਖਾ ਦਈਏ।
ਆ ਫਿਰਦਾ ਕਬੂਤਰ ਤੇਰੇ ਘਰ ਨੀ ਨਿਗਾਹ ਰੱਖੀ ਯਾਰ,
ਓਕੇ ਜੀ।
ਤੇਰੇ ਘਰ ਨਹੀਂ ਫਿਰਦਾ ਕਬੂਤਰ, ਨਿਗਾਹ ਰੱਖੀ।
ਸਕਾ ਜਾਂਦਾ ਇੱਧਰ ਦਵਣੀ
ਠੀਕ ਹੈ।
ਜੀ। ਤੇ ਹਰੀਆਂ ਬਗਲਾਂ ਸੀਗੀਆਂ ਇਹਦੀਆਂ ਪਹਿਲਾਂ, ਤੇ ਗੁਲਾਬੀ ਢਿੱਡ ਕਰਤਾ ਇਹਦਾ।
ਕੰਜਰ ਦੇ ਮੇਰੀ ਲਵਾ ਦੇ।
ਲਓ ਓਕੇ ਰਿਪੋਰਟ। ਇੱਕ ਰਹਿ ਗਿਆ ਛਤਰੀ ਵਾਲਾ, ਉਹਦੇ ਵੀ ਬਾਕਾਂਡੀ ਕਰਦੇ ਆ, ਪਰ ਰੰਗ ਜਾਣ ਵਾਲੇ ਆਪਣਾ ਬਸ, ਹੋਰ ਤਾਂ ਕੀ ਹੋਣਾ ਸੀਗਾ। ਬਾਕੀ ਸੈੱਟ ਆ, ਇੰਨਾ ਲੱਗ ਗਿਆ ਰੰਗ ਤੇ ਫੜ ਫੜ ਕੇ ਦਿਖਾ ਦਿਆਂਗੇ।
ਲਓ ਜੀ, ਚੱਕ ਲੈ ਦਵਣੀ।
ਆ ਜਾਓ ਜੀ, ਦਿਖਾਈਏ ਤੁਹਾਨੂੰ ਕੱਲੇ ਕੱਲੇ ਰੰਗ ਨਾਲ ਛੱਡ ਗਏ ਖੁੱਡੇ ਚ। ਮਗਰੋਂ ਕੱਢ ਦੇ ਉਧਰੋਂ ਉਧਰੋਂ ਕੱਢ
ਇੱਧਰ ਇੱਥੇ ਖੜਾ ਹਾਂ, ਛਤਰੀਆਂ ਵੀ ਆਉਣਗੀਆਂ ਵਿੱਚ।
ਹਾਂ, ਵੀਡੀਓ ਚੱਲੀ ਜਾਂਦੀ ਨਾ।
ਓਕੇ ਆ, ਪੂਰਾ ਫੁੱਲ ਫੁੱਲ ਵਧੀਆ ਆਇਆ ਜਮਾ।
ਸੈੱਟ ਆ ਜਮਾ। ਧੰਨਵਾਦ ਜੀ, ਧੰਨਵਾਦ।
ਫੜ ਫੜ ਐਂ ਖੋਲ ਦੇ, ਮੈਂ ਕਹਣਾ ਯਾਰ ਵਿੱਚ ਤੂੰ ਫੜ ਫੜ ਛੱਡਣੇ ਆ।
ਫੜ ਫੜ ਛੱਡ ਗਈ।
ਜਲੋ ਜੀ ਬਣਾ ਲਈਏ।
ਹੂੰ, ਦਿਲਾ
ਕਿਵੇਂ ਕਰ ਲਾਂ?
ਲੈ ਫੜ, ਕੱਢ ਇਹਨੂੰ ਬਾਹਰ। ਮੈਂ ਬਣਾਉਣਾ ਸਹੀ, ਕੱਲਾ ਕੱਲਾ ਦਿਖਾਊਂ ਫੜ ਕੇ। ਕੱਲੇ ਕੱਲੇ ਅੱਖ ਉੱਖ ਦਿਖਾਈ ਨਹੀਂ, ਮੈਂ ਮਾੜਾ ਪੈਰ ਰੱਖਣਾ ਇਧਰ, ਛੱਡ ਦੇ ਇਧਰ। ਲੈ ਦਿਖਾ ਰੰਗ ਵੀ ਪਹਿਲੇ ਕਬੂਤਰ ਦਾ ਕਿਵੇਂ ਲੱਗਿਆ।
ਫੜ ਜਾ। ਇਹ ਇਹ ਕੀਤਾ ਆਪਾਂ ਹਰੀਆਂ ਬਗਲਾਂ ਸੀਗੀਆਂ ਪਹਿਲਾਂ
ਹਾਂਜੀ, ਹਰੀਆਂ ਬਗਲਾਂ ਪਹਿਲੇ ਸੀਗੀ, ਮਿਕਸ ਗੁਲਾਬੀ, ਢਿੱਡ ਗੁਲਾਬੀ।
ਤੇ ਢਿੱਡ ਕਰਤਾ, ਵਿਖਾ ਚਿੱਟੀਆਂ ਅੱਖਾਂ, ਕਾਲਾ ਚੀਨਾ।
ਲਓ ਜੀ, ਮੈਂ ਛੱਡ ਦੇ ਜੀ, ਬੜਾ ਵੱਡਾ ਪਾਲ ਨਹੀਂ ਬਣਾਉਂਦੇ, ਬਸ ਇੰਨਾ ਕੁ ਦਿਖਾ ਦਿਆ ਕਰ। ਕੱਢ ਬਈ,
ਐ ਨਿਕਲਣਗੇ ਇੱਥੋਂ ਯਾਰ।
ਪੈਰ ਆਏਗਾ ਨਾਲ ਪੈਰ।
ਐਂ ਕਰ, ਤੂੰ ਐਂ ਉਹ ਖੁੱਡੇ 'ਚ ਬੈਠੇ ਵਿਖਾ ਦੀ ਸਾਰੇ। ਐਂ ਕੱਢ ਦਾਂਗਾ ਤਾਂ ਕੀ ਕਰ।
ਚੱਲ ਫਿਰ। ਲੈ ਵੀ ਸਾਰੇ ਛੱਡ ਦਿੰਦੇ ਆ ਹੁਣ, ਇਹ ਕੰਮ ਵਿੱਚ ਰਿਹਾ ਬੈਠਾ। ਥੱਲੇ ਰੱਖ ਲਈ, ਉੱਥੇ ਰੱਖ ਲੈ, ਥੱਲੇ ਨਹੀਂ ਕੱਢਦੀ ਕਿਤੇ।
ਉੱਤੇ ਕਰ ਲੈ ਹੱਥ, ਇਹ ਖੜ ਜਾ।
ਬਸ ਲਓ ਜੀ, ਸਾਰੇ ਛੱਡ ਤੇ ਰੰਗ ਲਾ ਸਾਰਿਆਂ ਦੇ। ਹੁਣ ਅੱਖਾਂ ਉੱਖਾਂ ਦਿਖਾਈਆਂ ਨਹੀਂ, ਬਸ ਰੰਗ ਵੇਖ ਲਓ ਸਾਰਿਆਂ ਨੂੰ ਲੱਗਿਆ। ਲੈ ਮਾੜਾ ਭਰਿਓ ਚੋਬਰਾ, ਛੱਡ ਨਿਕਲੇ ਉਹ ਬਾਹਰ।
ਡਰ ਜਾ ਲੱਗਦਾ ਨਾ, ਵਿੱਚ ਵੜ ਜਾ, ਵਿੱਚ ਵੜ ਲੈ, ਉੱਤੋਂ ਡਾ ਲੈ।
ਬਸ ਫਿਰ ਦਿਸਣੇ ਕੋਈ ਨਹੀਂ। ਇੱਕ ਮਿੰਟ, ਫਲੈਸ਼ ਜਗਾਉਂਦੇ ਜੀ, ਬਸ ਲੋੜ ਹੀ ਨਹੀਂ ਹੈ।
ਜਾ ਬਾਹਰ ਹੁੰਦੀ ਆ।
ਲਓ ਜੀ, ਪਹਿਲਾ ਕਬੂਤਰ ਚੈੱਕ ਕਰੋ। ਤੇ ਇਹ ਜਾ ਪਰ ਬੰਦ ਹੀ ਕਰ ਰਹਾ ਨਾ ਸਮਾਰ ਕੇ ਤੂੰ ਫਲੈਸ਼। ਲਓ ਜੀ, ਪਹਿਲਾ ਵੇਖੋ, ਠੀਕ ਹੈ, ਹਰਾ ਢਿੱਡ, ਗੁਲਾਬੀ ਟੂਸੇ, ਬਾਕੀ ਸਾਰੇ ਹੈਗੇ ਆ, ਬਾਹਲਾ ਮੈਂ ਬੋਲੀ ਦਾ ਹੈ ਨਹੀਂ ਯਾਰ। ਆ ਬੈਠੇ ਸਾਰਿਆਂ ਢਿੱਡ ਢਿੱਡ ਟੂਸੇ ਬਗਲਾਂ ਸਭ ਦਾ ਲਟਰਨ ਪਟਰਨ ਕੰਮ ਤੱਕ ਕੰਪਲੀਟ ਕਰਤਾ ਆਪਾਂ। ਤੇ ਅੱਠ ਨੌਂ ਦਸ ਬਾਰਾਂ ਕਬੂਤਰਾਂ ਲੱਗ ਗਿਆ ਰੰਗ। ਤੇ ਹੁਣ ਚੱਲਦੇ ਘਰੇ। ਖੋਲ ਦੇ ਚੋਬਰਾ ਬਸ ਯਾਰ, ਦਿਖਾ ਦੀ ਤੇ ਲਗਭਗ ਸਾਰੇ ਦਿਸ ਗਏ ਬਾਬੇ ਦੇ ਕਬੂਤਰ। ਓਕੇ ਰਿਪੋਰਟ ਹੈ। ਚਲੋ ਜੀ, ਚੱਲੀਏ ਚੱਲੀਏ ਮੁੰਡਿਆ। ਹੈ ਬਾਬੇ ਨੂੰ ਛਤਰੀ ਫੜਾ ਦੇ ਤੂੰ। ਅੱਗੇ ਚੋਬਰ ਨੇ ਕੰਮ ਕਰਤਾ ਸੀ, ਛਤਰੀ ਮਾਰੀ ਥੱਲੇ ਚਲਾ ਕੇ ਬੰਨੀ ਬਣਾਈ, ਲੱਤ ਭੰਨਦੀ ਚੋਬਰ ਨੇ।
ਉਹ ਨਾਟਕ ਕਸਿਆ ਨਹੀਂ ਸੀ।
ਚੱਲੀਏ ਫਿਰ ਆਪਾਂ ਬਾਬੇ ਕਬੂਤਰਾਂ ਸ਼ੌਂਕ ਵਿੱਚ ਵੜ ਜਾ, ਵੜਨਾ ਵਿੱਚ ਵੜ ਜਾ, ਮੈਂ ਵਿੱਚ ਵੜ ਜਾ, ਵਿੱਚ ਵੜ ਜਾ।
ਚੱਲਦੇ ਆਂ। ਚੱਲ ਪੁੱਤ। ਇੱਥੇ ਬਣਾ ਲਾ।
ਇੱਧਰ ਦਿਖਾ ਦਈਏ।
ਲਿਆ ਫੜਾ ਫਿਰ।
ਉਹ ਨਹੀਂ ਜਗਦੀ ਫਲੈਸ਼।
ਲੈ ਦਿਖਾ ਦੇ ਸਮਾਰ। ਫਲੈਸ਼ ਨਹੀਂ ਚੱਕਦੀ। ਐ ਕਰ, ਬਾ- ਬੰਦ ਕਰਕੇ ਚਲਾ ਲੈ ਇਹਨੂੰ, ਅੰਦਰ ਵੜ ਦੇ ਮਾੜਾ।
ਹੂੰ।
ਹਾਂ, ਦਿਖਾ ਦੇ ਅੰਦਰ ਦਿਖਾ ਦੇ, ਮੈਂ ਦੂਰ ਖੜ ਕੇ ਜ਼ੂਮ ਮਾਰ ਕੇ ਮਾਰ। ਲਓ ਜੀ।
ਆਂਡਿਆਂ ਤੇ ਕਿਹੜੀ ਬੈਠੀ ਹੋਏ?
ਹਾਂ, ਤੇ ਆਪਣੀ ਕਬੂਤਰੀ ਵੀ ਲੈ ਕੇ ਆਣੀ ਘਰੇ। ਕਿਹੜੀ ਆਪਣੀ ਕਾਲੀ ਚੀਨੀ ਕਬੂਤਰੀ ਹੈ ਨਾ?
ਪਤਾ ਨਹੀਂ ਕਿਹੜੀ ਹੈ।
ਚੱਲ ਵੇਹਣੇ ਆਪਾਂ ਉਹ ਵੀ ਲੈ।
ਟੀਟੂ ਵਾਲੀ ਭੈਣ ਨਹੀਂ ਕਿ ਹੋਰ ਆ?
ਕਿਹਦੀ ਕਿਹਦੀ?
ਇਹਦੇ ਨਾਲ ਦੀ ਕਬੂਤਰੀ ਨਹੀਂ ਸੀ ਆਪਣੇ ਕੋਲੇ ਕੰਤਰਾਂ ਵਾਲੀ, ਮੈਨੂੰ ਉਹ ਲੱਗੀ ਕਿ ਹੋਰ ਆ ਇਹ?
ਹੋਰ ਹੈ ਮੈਨੂੰ ਲੱਗਦਾ। ਉਹ
ਕਿਹੜੀ ਬਾਬਾ? ਆਹ ਕਿਹੜੀ ਬਾਬਾ?
ਆ ਕਿਹੜੀ ਕਬੂਤਰੀ ਬਾਬਾ?
ਇਹ ਪੱਟੀ ਆ ਹਾਂਡਿਆਂ ਦੇ ਵਿੱਚ।
ਅੱਛਾ।
ਠੀਕ ਹੈ, ਚਲੋ ਜੀ।
ਮੈਨੂੰ ਭੁਲੇਖਾ ਪੈ ਗਿਆ।
ਆਪਣੀ ਕਬੂਤਰੀ ਕੱਢ ਲਿਓ, ਉਸੇ ਖੁੱਡੇ 'ਚ ਬੈਠੀ ਹੈਗੀ।
ਪਤਾ ਨਹੀਂ ਕਿਹੜੀ ਕਹਿੰਦਾ।
ਆਪਣੀ ਕਬੂਤਰੀ ਲੈ ਕੇ ਚੱਲਦੇ ਆ।
ਬਾਰੀ ਕਿਵੇਂ ਖੁੱਲ ਗਈ ਓਏ?
ਹੈਂ?
ਕੁਛ ਨਾ ਕੁਛ ਨਾ ਆਪੇ ਨਹੀਂ
ਆ ਨਿਕਲੀ ਬਾਬਾ ਇਧਰੋਂ।
ਕੁਛ ਨਾ ਮੈਂ ਆਪੇ ਸੁੱਟੋ।
ਆਪੇ ਹੋ ਜਾਂਦੀ ਹੈ।
ਮੈਂ ਪਤਾ ਨਹੀਂ ਕੀ ਹੈ।
ਇਧਰੋਂ ਐਂਡ ਫਲੈਂਡੋ ਕੰਮ।
ਬੰਦ ਕਰੀਏ, ਬੰਦ ਕਰੀ।
ਲੈ ਕੱਟ ਜੀ ਕਬੂਤਰੀ ਆ, ਕਰ ਕੱਢ ਲੈ ਚੋਬਰਾ ਤੂੰ।
ਲਾਲੀ ਕਬੂਤਰੀ ਸਿਆਣ ਪਹਿਲਾਂ, ਫਿਰ ਮੈਂ ਤੁਹਾਨੂੰ ਇੱਕੋ ਖਿਡਾਰੀ।
ਸਹੀ ਗੱਲ ਹੈ, ਕਬੂਤਰੀ ਆ। ਮਨਪ੍ਰੀਤ ਨੂੰ ਪੁੱਛਾਂਗੇ, ਸਾਨੂੰ ਤਾਂ ਪਤਾ ਨਹੀਂ ਕਿਹੜੀ ਕਬੂਤਰੀ ਹੈਗੀ। ਲੈ ਫੜਾ, ਚੱਲ ਗਏ ਅੜਾ ਆਪਣੇ ਬਾਰ ਬਾਰੀਆਂ ਤੇ ਚੱਕ ਰੰਗ ਮੁੰਡਿਆ ਆਪਣਾ, ਚੱਲੀਏ। ਹਾਂ ਬਾਬਾ, ਕਬੂਤਰ ਬਹਿ ਗਿਆ ਤੇਰਾ? ਕੋਈ ਨਹੀਂ ਮਾਰਦਾ ਨਿਗਾ ਆਪਾਂ ਕੀ ਉਰੇ ਪਰੇ ਬੈਠਾ ਹੋਵੇ ਨੇੜੇ ਤੇੜੇ ਕਿਤੇ। ਚੱਲ ਪਈਆਂ ਫੌਜਾਂ ਘਰ ਨੂੰ ਕੰਮ ਕੰਪਲੀਟ ਕਰਕੇ।
ਇਹ ਮੈਨੂੰ ਲੱਗਦਾ ਉਹ ਨਾ ਹੋਵੇ ਯਾਰ, ਜਿਹੜੀ ਹੱਥ ਵਾਲੇ ਬੱਚੇ ਦੇ ਭੁਲੇਖੇ ਫੜ ਕੇ ਲਾਉਂਦੇ, ਮੈਂ ਤੇ ਮਨਪ੍ਰੀਤ ਨੇ ਹੱਥ ਨੇ।
ਕਿਹੜਾ ਯਾਰ ਇਹ? ਅੱਛਾ, ਇਹ ਮਤਲਬ ਵਾਹ ਚਿਰ ਦੀ ਆ, ਹੁਣ ਦੀ ਨਹੀਂ ਕਬੂਤਰੀ ਵੀ ਵਾਹ ਚਿਰ ਦਿੱਤੀ ਹੋਊਗੀ।
ਉਹ ਕਾਲਾ ਚੀਨਾ ਸੀ। ਪਤਾ ਨਹੀਂ ਬਈ, ਆਪਾਂ ਦਾ ਕੋਈ ਪਤਾ ਨਹੀਂ, ਮਨਪ੍ਰੀਤ ਦੱਸੂਗਾ।
ਬਾਕੀ ਜਾ ਕੇ ਪਤਾ ਲੱਗੂ ਹੁਣ ਜਾ ਕੇ। ਇਹ ਤਾਂ ਤੂੰ ਖੇਡਣੀ, ਤਾਂ ਖੇਡਣੀ ਸਾਡੀ ਮਜਬੂਰੀ ਬਹੁਤ ਵੱਡੀ ਬਣੀ ਪਈ ਆ, ਹਜੇ ਲੇਟ ਹੋ ਗਏ ਤਾਂ ਖੇਡਣ ਨੂੰ ਵੀ।
ਲੱਗਦਾ ਤਾਂ ਉਹੀ ਹੈ ਮੈਨੂੰ ਯਾਰ।
ਤੇ ਬਾਕੀ ਰੰਗ ਰੁੰਗ ਲਾਤਾ ਆਪਦੇ ਲਵਾਤਾ ਬਾਜੀ ਦੇ ਹੱਥ ਵੇਖ ਕਬੂਤਰਾਂ ਘੱਟ ਲਾਇਆ।
ਕਿੱਥੇ ਆ?
ਇੱਧਰਲਾ ਦਿਖਾ, ਗੁੱਟ ਲਵੇੜ ਬੁਰਾ ਹਾਲ ਚੋਬਰ ਨੇ ਅੰਦਰੋਂ ਸੀ ਜਮੇ ਨਹੀਂ ਲਿਬੜੇ, ਮੇਰੇ ਬਾਹਰ ਲਿਬੜਿਆ ਜਾਵੇ, ਮੈਂ ਉਹੀ ਲਿਬੜੀ ਕੇ ਲਾਉਂਦਾ ਲਾਉਂਦਾ ਜੀ ਆਪਣੀ ਹਵੇਲੀ 'ਚ।
ਕਿੱਥੇ ਆ? ਲੈ।
ਤੇ ਰੰਗ ਰੁੰਗ ਲਾ ਕੇ ਦੋ ਚਾਰ ਮਿੱਤਾਂ ਵੀ ਲਾ ਲਈਆਂ। ਤੇ ਹੁਣ ਚੋਬਰ ਜਾ ਰਿਹਾ ਦੁੱਧ ਪਾਣੇ ਤੇ ਬੱਚੀ ਜਾ ਰਿਹਾ ਹੈ ਫਿਰ। ਬੇਟੇ ਤੂੰ ਪੁੱਤ ਬੇਟੇ ਜਾ ਰਹੇ ਹੋ?
ਹੂੰ। ਜਾਨਾ।
जल्दी जाओ फिर तो जल्दी आना, ठीक है?
ਐਂ ਕਰ ਐਂ ਕਰ ਦੂੰ ਦੂਜਿਆਂ ਨੂੰ।
खेलना है हमने हमने खेलना है, ठीक है बेटे? ਜਾ ਵੜਾ ਫਰਾਂਡਾ ਕੋਲ ਹੀ ਨਾ ਯਾਰ ਤੂੰ।
ਜਾਨਾ।
ਲਓ ਜੀ, ਤੇ ਹੁਣ ਚੱਲ ਪਏ ਘਰ ਕੋ। ਮੈਂ ਤੇ ਮੇਰਾ ਪੁੱਤ, ਨਿੱਕਾ ਮੁੰਡਾ ਮੇਰਾ, ਨਿੱਕਾ ਮੁੰਡਾ ਮੇਰਾ ਲੈ ਵੀ ਵੱਡਾ ਹੈਗਾ, ਲੁਕੋਇਆ ਬੈਠਾ, ਲੁਕੋਇਆ ਉਹ ਅੰਡਰਗਰਾਉਂਡ ਬੈਠਾ।
ਵੱਡਾ ਕਿਹੜਾ? ਵੱਡਾ ਮਨਪ੍ਰੀਤ।
ਚੰਗਾ ਫਿਰ ਚੋਬਰਾ, ਬਾਏ। ਆਹ ਕਰੀ ਨਾ ਭਾਂ ਕਾਣਿਆ ਜਿਹਾ। ਚੰਗਾ ਫਿਰ ਤੜਕੇ ਮਿਲਦੇ ਆ।
ਐਂ ਕਿਉਂ ਕਰ?
ਤੇ ਸ਼ਾਇਦ ਮੈਂ ਤੜਕੇ ਰਿਸ਼ਤੇਦਾਰੀ ਜਾ ਵੀ ਸਕਦਾ, ਨਹੀਂ ਵੀ ਜਾ ਸਕਦਾ।
ਐਂ ਕਿਉਂ ਮੇਰਾ ਜੀਣ ਲੱਗਣਾ।
ਆਇਆ ਇਕੱਠੇ ਪਏ ਨੇ ਆਪਾਂ, ਇਕੱਠੇ ਕਰ ਲਾਂਗੇ, ਰਾਤ ਨੂੰ ਕਰਾਂਗੇ ਕਰਾਂਗੇ।
ਨਹੀਂ ਨਹੀਂ।
ਉਹ ਉਂਗਲ ਉਂਗਲ ਦੁਖਦੀ ਹੈ ਭੈਣ ਲੱਗੜਾ, ਉਂਗਲ ਦੁਖਦੀ ਹੈ। ਆ ਫੱਟੜਾ ਬੇਟਾ ਤੇ ਦਿਖਾਈ ਇਧਰੋਂ ਮੈਂ ਹੀ ਫੱਟੜਾ ਸੀ।
ਕਿੱਥੇ ਕਰਨਾ?
ਇਧਰ ਵੇਖ ਮੇਰੇ ਮੁੰਡੇ ਫਿਰ ਬਰੋਬਰ ਛੱਡ ਵੱਜਦੀ ਹੈ ਜੇ ਮੇਰੇ ਵੱਜਦੀ ਨਾ। ਚੰਗਾ ਭਰਾ, Okay, bye bye, love you.
ਚੰਗਾ। ਗਾਂ ਛੱਡ ਜਾ ਮੈਂ ਇੱਥੇ।
ਤੇ ਗੈਂ ਛੱਡ ਦੇ। ਹਾਂ, ਆ ਨਾਲੀ ਚ ਮੱਛਰ ਬਹੁਤਾ ਸਾਰਾ ਮਾਰ। ਚੰਗਾ ਚੰਗਾ, ਬਾਏ, Love you.
ਭੱਜ ਗਿਆ ਸੀ ਉਹ।